ਅੱਜ ਦੇ ਦਿਨ ਅੰਗਰੇਜ਼ਾਂ ਨਾਲ ਦੂਜੀ ਲੜਾਈ ਹੋਈ ਸੀ, ਜਿਹਦੇ ਵਿੱਚ ਗੁਰੂ ਕੇ ਸਿੰਘਾਂ ਵੱਲੋਂ ਔਰ ਅੰਗਰੇਜ਼ਾਂ ਵੱਲੋਂ ਜੋ ਲੜਾਈ ਹੋਈ ਹੈ, ਉਸ ਲੜਾਈ ਦੇ ਵਿਚਕਾਰ ਤਕਰੀਬਨ 2000 ਫੌਜੀ ਔਰ 100 ਅਫਸਰ ਜਿਹੜੇ ਨੇ ਵੱਡੇ ਵੱਡੇ ਰੈਂਕ ਦੇ, ਉਹ ਮਾਰੇ ਗਏ। ਸਰਦਾਰ ਸ਼ੇਰ ਸਿੰਘ ਜੀ ਅਟਾਰੀ ਔਰ ਸਰਦਾਰ ਚਤਰ ਸਿੰਘ ਜੀ ਦੀ ਕਮਾਨ ਹੇਠ ਇਹ ਜਦੋਂ ਇੱਥੇ ਘਮਾਸਾਨ ਯੁੱਧ ਭਖਿਆ, ਉਹਦੇ ਵਿੱਚ ਜਿਹੜੇ ਗੁਰੂ ਕੇ ਸਿੱਖ ਨੇ, ਉਹ ਜਾਨਾਂ ਹੂਲ ਕੇ ਲੜੇ ਨੇ, ਜਾਨਾਂ ਹੂਲ ਕੇ। ਉਸ ਵੇਲੇ ਉਸ ਜੰਗ ਦੇ ਵਿੱਚ ਇੱਕ ਜਰਨੈਲ ਸੀ ਥਕਵਿਲ, ਇਹ ਨਾਂ ਤੁਸੀਂ ਯਾਦ ਰੱਖਣਾ। ਥਕਵਿਲ ਨੇ ਲਿਖਿਆ ਕਿ ਇਸ ਪ੍ਰਕਾਰ ਦੇ ਨਾਲ ਸਿੰਘ ਲੜੇ ਨੇ, ਸਾਡਾ ਇੱਕ ਵੀ ਸਿਪਾਹੀ ਇਹਦੇ ਵਿੱਚ ਕਹਿੰਦੇ ਨੇ ਸਾਬਤ ਨਹੀਂ ਬਚਿਆ ਜਿਹੜਾ ਕਿ ਮਰਿਆ ਨਾ ਹੋਵੇ। ਇੰਨੀ ਬਹਾਦਰ ਕੌਮ। ਸਨ 1849 ਦੇ ਵਿੱਚ ਇਹ ਲੜਾਈ ਹੋਈ ਹੈ, ਜਿਹਦੇ ਵਿੱਚ ਨੁਕਸਾਨ ਕਿੰਨਾ ਵੱਡਾ ਹੋਇਆ, 2000 ਫੌਜੀ ਔਰ 100 ਉੱਚੇ ਰੈਂਕ ਦੇ ਅਫਸਰ ਜਿਹੜੇ ਨੇ ਉਹ ਸਿੰਘਾਂ ਨੇ ਮਾਰ ਕੇ ਸਾਰੇ ਮਲੀਆਮੇਟ ਕਰ ਦਿੱਤੇ। ਥਕਵਿਲ ਜਿਵੇਂ ਕਿਵੇਂ ਉੱਥੋਂ ਭੱਜਿਆ, ਆਪਣੀ ਜਾਨ ਬਚਾਈ। ਉਹਨੇ ਫਿਰ ਆਪਣੀ ਸਵੈ ਜੀਵਨੀ ਦੇ ਵਿੱਚ ਇਹ ਲਿਖਿਆ ਕਿ ਕਿਤੇ ਇਹੋ ਜਿਹੀ ਲੜਾਈ ਇੱਕ ਹੋਰ ਹੋ ਜਾਂਦੀ ਨਾ, ਤੇ ਜਿਹੜੀ ਬਰਤਾਨੀਆ ਸਰਕਾਰ ਹੈ ਉਹ ਕਦੇ ਵੀ ਹਿੰਦੁਸਤਾਨ ਦੇ ਵਿੱਚ ਅੱਗੇ ਜਿਹੜੀ ਹੈ ਨਾ ਉਹ ਰਾਜ ਨਹੀਂ ਸੀ ਕਰ ਸਕਦੀ। ਪਰ ਕੀ ਹੋਇਆ? ਕੌਮ ਦੇ ਗੱਦਾਰਾਂ ਨੇ ਵਿੱਚ ਪੈ ਕੇ ਸਿੱਖ ਰਾਜ ਦਾ ਮਲੀਆਮੇਟ ਕਰ ਦਿੱਤਾ। ਜਿਹੜਾ ਸਿੱਖ ਰਾਜ ਗਿਆ ਨਾ, ਉਹ ਗੱਦਾਰਾਂ ਕਰਕੇ ਗਿਆ। ਉਹ ਅੰਗਰੇਜ਼ ਜਰਨੈਲ ਲਿਖਦਾ ਹੈ ਕਿ ਇੰਨੀ ਬਹਾਦਰ ਕੌਮ ਹਾਰ ਕਿਉਂ ਗਈ? ਸਰਦਾਰ ਸ਼ਾਮ ਸਿੰਘ ਜੀ ਅਟਾਰੀ ਉਹ ਕਿਵੇਂ ਹਾਰੇ? ਕਹਿੰਦੇ ਨੇ ਜਿੱਤਿਆ ਹੋਇਆ ਜੰਗ ਸ਼ਾਮ ਸਿੰਘ ਅਟਾਰੀ ਨੂੰ ਗੱਦਾਰਾਂ ਨੇ ਹਰਾ ਦਿੱਤਾ। ਇੱਕ ਦਿਨ ਦੇ ਵਿੱਚ ਸਿਰੇ ਦੇ 100 ਅਫਸਰ ਉੱਚੇ ਰੈਂਕ ਦੇ ਔਰ 2000 ਸੈਨਾ ਜਿਹੜੀ ਹੈ ਉਹ ਪਿੰਡ ਚੇਲੀਆਂਵਾਲ ਵਿਖੇ ਸਾਰੀ ਦੀ ਸਾਰੀ ਮਾਰ ਦਿੱਤੀ ਸੀ ਸਿੰਘਾਂ ਨੇ ਉਸ ਵੇਲੇ।
ਤੇ ਉਸ ਜੰਗ ਦੇ ਵਿੱਚ ਸਿੱਖ ਜਿੱਤਦੇ ਨੇ ਔਰ ਅੰਗਰੇਜ਼ ਹਾਰਦੇ ਨੇ। ਉਹਨਾਂ ਨੇ ਕਿਹਾ, ਫਿਰ ਇਹਨਾਂ ਨੂੰ ਹਰਾਇਆ ਕਿਵੇਂ ਜਾਵੇ? ਕਹਿੰਦੇ ਨੇ ਚਰਖੜੀਆਂ ਤੇ ਚੜ੍ਹਨ ਤੋਂ ਵੀ ਨਹੀਂ ਡਰਦੇ, ਆਰੇ ਦੇ ਦੰਦਿਆਂ ਤੋਂ ਵੀ ਨਹੀਂ ਡਰਦੇ, ਕਹਿੰਦੇ ਰੰਬੀਆਂ ਤੋਂ ਵੀ ਨਹੀਂ ਡਰਦੇ। ਕਹਿੰਦੇ ਨੇ ਲੋਕਾਂ ਦੀ ਬਾਤ ਮੁੱਕ ਜਾਂਦੀ ਹੈ, ਰਾਤ ਨਹੀਂ ਮੁੱਕਦੀ। ਕਹਿੰਦੇ ਇਹਨਾਂ ਦੀ ਰਾਤ ਮੁੱਕ ਜਾਂਦੀ ਹੈ, ਇਹਨਾਂ ਦੀ ਬਾਤ ਨਹੀਂ ਮੁੱਕਦੀ, ਇੰਨੇ ਸ਼ਹੀਦ ਨੇ। ਪਰ ਹਾਰ ਕਿਉਂ ਗਏ? ਹਾਰਨ ਦਾ ਇੱਕੋ ਕਾਰਨ ਹੈ, ਕੌਮ ਦੇ ਗੱਦਾਰ। ਚੰਦ ਕੁ ਸਿੱਕਿਆਂ ਪਿੱਛੇ, ਚੰਦ ਕੁ ਪਦਵੀਆਂ ਪਿੱਛੇ ਇਹਨਾਂ ਨੇ ਆਪਣਿਆਂ ਦਾ ਘਾਣ ਕੀਤਾ। ਗੁਰੂ ਨੇ ਤੇ ਅਸੀਸ ਦਿੱਤੀ ਹੈ, ਰਾਜ ਕਰੇਗਾ ਖਾਲਸਾ। ਮੈਂ ਕਈ ਵਾਰ ਬੇਨਤੀ ਕਰਨਾ, ਗੁਰੂ ਨੇ ਤੇ ਕਹਿ ਦਿੱਤਾ ਕਿ ਖਾਲਸਾ ਰਾਜ ਕਰੇਗਾ ਆਉਣ ਵਾਲੇ ਸਮੇਂ ਵਿੱਚ। ਅਸੀਂ ਟਰਾਈ ਕਰਦੇ ਹਾਂ, ਸਾਡੇ ਲੱਛਣ ਹੈਗੇ ਨੇ ਰਾਜ ਕਰਨ ਵਾਲੇ? ਜਿੰਨੀ ਈਰਖਾ ਸਾਡੇ ਅੰਦਰ ਹੈ, ਇੰਨੀ ਈਰਖਾ ਤੇ ਕਿਸੇ ਵਿੱਚ ਹੋ ਹੀ ਨਹੀਂ ਸਕਦੀ। ਰਾਜ ਕਿਵੇਂ ਕੀਤਾ ਜਾਂਦਾ ਹੈ? ਇੱਕ ਬੰਦਾ ਰਾਜ ਨਹੀਂ ਕਰਦਾ। ਰਾਜ ਕਰਨ ਵਾਸਤੇ ਸਿਰ ਜੋੜਨੇ ਪੈਂਦੇ ਨੇ। ਰਾਜ ਕਰਨ ਵਾਸਤੇ ਸਿਰ ਜੋੜਨੇ ਪੈਂਦੇ ਨੇ। ਰਾਜ ਕਰਨ ਵਾਸਤੇ ਪਿੱਠਾਂ ਜੋੜਨੀਆਂ ਪੈਂਦੀਆਂ ਨੇ। ਖਾਲਸੇ ਦਾ ਰਾਜ ਹੋਇਆ, ਕੇਵਲ ਦੋ ਬੰਦਿਆਂ ਨੇ ਕਰ ਦਿੱਤਾ ਰਾਜ ਕਾਇਮ। ਸੰਗਤ ਜੀ, ਧਿਆਨ ਨਾਲ ਸੁਣਨਾ। ਦੋ ਗੁਰੂ ਕੇ ਸਿੰਘਾਂ ਨੇ ਖਾਲਸੇ ਦਾ ਰਾਜ ਕਾਇਮ ਕਰ ਦਿੱਤਾ, ਭਾਈ ਗਰਜਾ ਸਿੰਘ ਤੇ ਭਾਈ ਬੋਤਾ ਸਿੰਘ। ਲਾ ਦਿੱਤਾ ਨਿਸ਼ਾਨ ਸਾਹਿਬ, ਟੋਲ ਟੈਕਸ ਲਾ ਦਿੱਤਾ। ਕਹਿਣ ਲੱਗਾ, ਇੱਥੋਂ ਖਾਲਸਾ ਰਾਜ ਦੀ ਸੀਮਾ ਆਰੰਭ ਹੁੰਦੀ ਹੈ, ਜਿਹੜਾ ਵੀ ਜਾਵੇ ਉਹਨੂੰ ਰੋਕ ਲੈਣ। ਕਹਿੰਦੇ ਟੈਕਸ ਦੇ, ਇਹ ਟੋਲ ਪਲਾਜ਼ਾ ਹੈ। ਕਹਿੰਦੇ ਜੀ ਟੈਕਸ ਕਾਹਦਾ? ਅਸੀਂ ਤੇ ਟੈਕਸ ਦੇ ਰਹੇ ਹਾਂ ਸਰਕਾਰ ਨੂੰ। ਕਹਿੰਦੇ ਇਹ ਖਾਲਸਾ ਰਾਜ ਦਾ ਸਰਕਾਰ ਹੈ। ਦੋ ਗੁਰੂ ਕੇ ਸਿੱਖਾਂ ਨੇ ਭਾਵੇਂ ਕੁਝ ਸਮੇਂ ਵਾਸਤੇ ਹੀ ਰਿਹਾ, ਪਰ ਖਾਲਸਾ ਰਾਜ ਤਾਂ ਸਥਾਪਿਤ ਕਰ ਦਿੱਤਾ ਨਾ, ਜਿੱਥੇ ਝੰਡਾ ਲੱਗ ਜਾਏ ਦੇਸ਼ ਦਾ। ਸੈਨਾ ਖਲੋ ਗਈ। ਸੈਨਾ ਦੇ ਵਿੱਚ ਕੇਵਲ ਦੋ ਗੁਰੂ ਦੇ ਸਿੱਖ ਨੇ ਤੇ ਕਿਹਾ ਕਿ ਜਾ ਕੇ ਜ਼ਕਰੀਆ ਖਾਨ ਭਾਬੀ ਖਾਨੋ ਨੂੰ ਕਹਿ ਦੇਣਾ ਕਿ ਖਾਲਸਾ ਰਾਜ ਕਾਇਮ ਹੋ ਗਿਆ।
ਕਹਿੰਦੇ ਨੇ ਇਹਨਾਂ ਨੂੰ ਪਕੜਨ ਵਾਸਤੇ ਸੈਨਿਕ ਆਏ ਨੇ। ਭਾਈ ਗਰਚਾ ਸਿੰਘ ਤੇ ਭਾਈ ਬੋਤਾ ਸਿੰਘ ਜੀ ਕਹਿਣ ਲੱਗੇ ਕਿ ਜੇ ਆਪਾਂ ਕੱਲੇ ਕੱਲੇ ਲੜੇ ਨਾ ਤੇ ਛੇਤੀ ਆਪਾਂ ਸ਼ਹੀਦ ਹੋ ਜਾਵਾਂਗੇ, ਫਿਰ ਕੀ ਕਰੀਏ? ਕਹਿੰਦੇ ਨੇ ਪਿੱਠ ਵਿਹਲੀ ਨਹੀਂ ਛੱਡਣੀ। ਜੇ ਤੁਸੀਂ ਪਿੱਠ ਵਿਹਲੀ ਛੱਡੋਗੇ ਤੇ ਇਸ ਪਿੱਠ ਦੇ ਉੱਤੇ ਤ੍ਰਿਸ਼ੂਲ ਕਿਸੇ ਨਾ ਕਿਸੇ ਨੇ ਖੁਭੋ ਹੀ ਦੇਣਾ। ਪਿੱਠ ਪਿੱਛੇ ਵਾਰ ਕਰਨ ਵਾਲੇ ਬਹੁਤ ਨੇ, ਕਿਉਂਕਿ ਕਾਇਰ ਇਨਸਾਨ ਪਿੱਠ ਪਿੱਛੇ ਹੀ ਵਾਰ ਕਰਦਾ ਹੈ। ਭਾਈ ਗਰਚਾ ਸਿੰਘ ਕਹਿਣ ਲੱਗਾ, ਫਿਰ ਆਪਾਂ ਪਿੱਠ ਵਿਹਲੀ ਕਿਉਂ ਛੱਡਣੀ ਹੈ, ਆਪਾਂ ਪਿੱਠਾਂ ਹੀ ਜੋੜ ਲੈਂਦੇ ਹਾਂ। ਜਿਸ ਦਿਨ ਗੁਰੂ ਦਾ ਸਿੱਖ, ਸਿੱਖ ਦੇ ਨਾਲ ਸਿੱਖ ਪਿੱਠ ਜੋੜ ਕੇ ਲੜਾਈ ਲੜੇਗਾ, ਇਹਨੂੰ ਕੋਈ ਹਰਾ ਨਹੀਂ ਸਕਦਾ। ਜਦ ਵੀ ਗੁਰੂ ਕੇ ਖਾਲਸੇ ਨੇ ਮੱਲਾਂ ਮਾਰੀਆਂ ਨੇ, ਇਹਨਾਂ ਨੇ ਸਿਰ ਜੋੜ ਕੇ ਮਾਰੀਆਂ ਨੇ। ਜਦ ਵੀ ਇਹ ਜਾਨਾਂ ਹੂਲ ਕੇ ਲੜੇ ਨੇ, ਇਹਨਾਂ ਨੇ ਪਿੱਠ ਦੇ ਨਾਲ ਪਿੱਠ ਜੋੜੀ ਹੈ। ਤੇ ਮੈਂ ਹੱਥ ਜੋੜ ਕੇ ਪਹਿਲਾਂ ਹੀ ਮਾਫੀ ਮੰਗ ਲਾਂ, ਅੱਜ ਤੇ ਸਿੱਖ ਚਾਹੁੰਦਾ ਹੈ ਕਿ ਸਿੱਖ ਦੀ ਪਿੱਠ ਦੇ ਉੱਤੇ ਛੁਰਾ ਖੁਭੋ ਹੀ ਦਿਆਂ। ਇਹਨੇ ਪਿੱਠ ਦੇ ਨਾਲ ਪਿੱਠ ਤਾਂ ਕੀ ਜੋੜਨੀ ਸੀ? ਤੇ ਅੱਜ ਦੇ ਦਿਨ 13 ਜਨਵਰੀ ਸਨ 1849 ਨੂੰ ਗੁਰੂ ਕੇ ਖਾਲਸੇ ਨੇ ਅੰਗਰੇਜ਼ ਫੌਜੀ ਔਰ ਉਹਨਾਂ ਦੇ ਜਿਹੜੇ ਸਿਰੇ ਦੇ ਕਮਾਂਡਰ ਸਨ, ਉਹ ਸਾਰੇ ਹੀ ਸ਼ਹੀਦ ਕਰ ਦਿੱਤੇ। ਸੋ ਲੋਹੜੀ ਦਾ ਤਿਉਹਾਰ ਜਿਹੜਾ ਹੈ, ਦੁੱਲਾ ਭੱਟੀ, ਲਾਹੌਰ ਤੋਂ ਕਹਿੰਦੇ ਨੇ 128 ਕਿਲੋਮੀਟਰ ਇੱਕ ਨਗਰ ਹੈ ਭੱਟੀਆਂ, ਇੱਥੇ ਸਾਂਦਲ ਬਾਰ ਹੈ ਔਰ ਸਾਂਦਲ ਬਾਰ ਦੇ ਵਿੱਚ ਇੱਕ ਰਾਏ ਭੱਟੀ ਨਾਂ ਦਾ, ਉਹਦਾ ਪੂਰਾ ਨਾਂ ਹੈ ਬਿਜਲੀ ਖਾਨ। ਬਿਜਲੀ ਖਾਨ ਦਾ ਅੱਗੇ ਪੁੱਤਰ ਹੈ ਫਰੀਦ, ਫਰੀਦ ਦਾ ਅੱਗੇ ਪੁੱਤਰ ਹੈ ਦੁੱਲਾ ਭੱਟੀ। ਅਕਬਰ ਬਾਦਸ਼ਾਹ ਨੇ ਜਦੋਂ ਬਹੁਤ ਸਾਰਾ ਟੈਕਸ ਕਿਸਾਨਾਂ ਦੇ ਉੱਤੇ ਲਾ ਦਿੱਤਾ, ਸਾਨੂੰ ਤਾਂ ਅਜੇ ਤੱਕ ਇਹੀ ਪਤਾ ਲੱਗਿਆ ਲੋਹੜੀ ਦਾ ਕਿ ਵੀ ਅੱਗ ਬਾਲਣੀ ਹੈ ਤੇ ਆਲੇ ਦੁਆਲੇ ਗੇੜੇ ਕੱਢ ਕੇ ਤੇ ਥੋੜ੍ਹੇ ਜਿਹੇ ਫੁੱਲੇ, ਉਹਦੇ ਵਿੱਚ ਮਖਾਣੇ, ਗੁੜ ਤੇ ਸ਼ੱਕਰ ਪਾ ਕੇ ਮੱਥਾ ਟੇਕ ਕੇ ਘਰਾਂ ਨੂੰ। ਉਹਦੀ ਬੜੀ ਬਹਾਦਰੀ ਦੀ ਦਾਸਤਾਨ ਹੈ। ਬਿਜਲੀ ਖਾਨ ਤੇ ਉਹਦੇ ਪੁੱਤਰ ਨੇ ਆਖਿਆ ਕਿ ਅਸੀਂ ਟੈਕਸ ਨਹੀਂ ਦੇਣਾ, ਕਿਸਾਨਾਂ ਦੇ ਉੱਤੇ ਇੰਨਾ ਟੈਕਸ ਤੂੰ ਲਾ ਦਿੱਤਾ। ਤੇ ਅਕਬਰ ਨੇ ਸੈਨਾ ਭੇਜ ਦਿੱਤੀ। ਉਸ ਰਣ ਭੂਮੀ ਦੇ ਵਿੱਚ ਜਾਨਾਂ ਹੂਲ ਕੇ ਲੜਦੇ ਨੇ, ਫਿਰ ਫੜੇ ਜਾਂਦੇ ਨੇ। ਇਹਨਾਂ ਦੇ ਸਿਰ ਵੱਢ ਕੇ, ਬਿਜਲੀ ਖਾਨ, ਸਾਂਦਲ ਭੱਟੀ ਤੇ ਇਹਦੇ ਪੁੱਤਰ ਦਾ ਸਿਰ ਵੱਢ ਕੇ ਤੇ ਉਹਦੇ ਵਿੱਚ ਤੂੜੀ ਭਰ ਕੇ ਉਹ ਜਿਹੜੇ ਨੇ ਲਾਹੌਰ ਦਰਬਾਰ ਦੇ ਵਿੱਚ ਉਹ ਗੇਟਾਂ ਦੇ ਉੱਤੇ ਕਹਿੰਦੇ ਨੇ ਟੰਗ ਦਿੱਤੇ ਜਾਂਦੇ।
ਦੁੱਲਾ ਭੱਟੀ ਆਪਣੇ ਪਿਤਾ ਦੀ ਮੌਤ ਤੋਂ ਬਾਅਦ 4 ਮਹੀਨੇ ਬਾਅਦ ਪੈਦਾ ਹੁੰਦਾ ਹੈ ਤੇ ਇਹਦਾ ਸੁਭਾਅ ਬੜਾ ਚੰਚਲ ਹੁੰਦਾ ਹੈ। ਇਹ ਬੀਬੀਆਂ ਘੜੇ ਲੈ ਕੇ ਜਾਂਦੀਆਂ ਸਨ ਪਾਣੀ ਭਰਨ ਨੂੰ ਤੇ ਇਹ ਗੁਲੇਲਾਂ ਦੇ ਨਾਲ ਉਹਨਾਂ ਦੇ ਮਟਕੇ ਭੰਨ ਦਿੰਦੇ ਸਨ। ਉਹਨਾਂ ਨੇ ਮਟਕੇ ਬਦਲ ਲਏ, ਗਾਗਰਾਂ ਬਦਲ ਲਈਆਂ, ਫਿਰ ਇਹ ਤੀਰਾਂ ਦੇ ਨਾਲ ਉਹਨਾਂ ਦਾ ਸ਼ਿਕਾਰ ਕਰਨ ਲੱਗ ਪਏ। ਤੇ ਇੱਕ ਦਿਨ ਕਿਸੇ ਨੇ ਤਾਅਨਾ ਮਿਹਣਾ ਮਾਰ ਦਿੱਤਾ ਕਿ ਦੁੱਲਿਆ, ਤੂੰ ਬੜੇ ਬਹਾਦਰੀ ਦੀਆਂ ਗੱਲਾਂ ਕਰਦਾ ਐਂ, ਆਪਣੇ ਪਿਤਾ ਔਰ ਆਪਣੇ ਦਾਦੇ ਦੀ ਮੌਤ ਦਾ ਬਦਲਾ ਤੇ ਲੈ ਲਾ। ਇਹਨੇ ਆਪਣੀ ਮਾਂ ਨੂੰ ਆ ਕੇ ਪੁੱਛਿਆ ਕਿ ਜੀ ਕੀ ਹੋਇਆ? ਤੇ ਉਹਨੇ ਦੱਸਿਆ ਕਿ ਇਸ ਪ੍ਰਕਾਰ ਦੇ ਨਾਲ ਅਕਬਰ ਨੇ ਸਿਰ ਵਢਾ ਕੇ, ਤੂੜੀ ਭਰਾ ਕੇ ਤੇ ਬੇਕਦਰੀ ਕੀਤੀ ਸੀ ਉਹਨਾਂ ਸਿਰਾਂ ਦੀ। ਤੇ ਦੁੱਲਾ ਉਸ ਦਿਨ ਤੋਂ ਫਿਰ ਰੋਬਿਨ ਹੁੱਡ ਬਣ ਗਿਆ। ਪੰਜਾਬ ਦਾ ਜਿਹੜਾ ਰੋਬਿਨ ਹੁੱਡ ਹੋਇਆ, ਉਹ ਦੁੱਲਾ ਅਬਦੁੱਲਾ, ਇਹਦਾ ਨਾਂ ਪੂਰਾ। ਫਿਰ ਇਹਨੇ ਅਮੀਰਾਂ ਦੇ ਕੋਲੋਂ ਔਰ ਅਕਬਰ ਦੇ ਕਈ ਵਾਰ ਖਜ਼ਾਨਿਆਂ ਵਿੱਚੋਂ ਇਹਨੇ ਲੁੱਟ ਕੀਤੀ। ਉਹ ਲੁੱਟ ਕੇ ਸਾਰਾ ਕੁਝ ਗਰੀਬਾਂ ਦੇ ਵਿੱਚ ਵੰਡ ਦਿੰਦਾ ਸੀ। ਦੋ ਧੀਆਂ ਸਨ, ਸੁੰਦਰੀ ਤੇ ਮੁੰਦਰੀਏ। ਇਹਨਾਂ ਦੇ ਉੱਤੇ ਗਰੀਬ ਘਰ ਦੀਆਂ ਧੀਆਂ ਸਨ ਤੇ ਇਸੇ ਨਗਰ ਦਾ ਇੱਕ ਸਾਹੂਕਾਰ ਸੀ, ਉਹਨੇ ਮਾੜੀ ਨਿਗਾਹ ਰੱਖੀ ਹੋਈ ਸੀ, ਇਹ ਤੇ ਮੈਂ ਆਪਣੇ ਘਰ ਲਿਜਾਣੀ ਆ। ਤੇ ਜਿਵੇਂ ਕਿਵੇਂ ਦੁੱਲਾ ਭੱਟੀ ਨੇ ਉਹਨਾਂ ਦਾ ਜਿਹੜਾ ਵਿਆਹ ਸੀ ਨਾ, ਉਹ ਇੱਕ ਯੋਗ ਪਰਿਵਾਰ ਦੇ ਵਿੱਚ ਕੀਤਾ ਔਰ ਰਾਤ ਵੇਲੇ ਹੋਇਆ। ਰਾਤ ਵੇਲੇ ਫਿਰ ਕਹਿੰਦੇ ਨੇ ਦੁੱਲੇ ਨੇ ਅੱਗ ਬਾਲੀ ਚਾਨਣ ਕਰਨ ਵਾਸਤੇ। ਆਲੇ ਦੁਆਲੇ ਦੇ ਨਗਰਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਲੋਕ ਸਨ ਉਹ ਆਏ, ਕਿਉਂਕਿ ਅੱਗ ਕਿੰਨਾ ਸਮਾਂ ਬਲਣੀ ਸੀ। ਫਿਰ ਉਸ ਅੱਗ ਦੇ ਵਿੱਚ ਕਈਆਂ ਨੇ ਖੰਡ ਸੁੱਟ ਦਿੱਤੀ। ਸੋ ਇਸ ਪ੍ਰਕਾਰ ਦੇ ਨਾਲ ਉਹ ਗਰੀਬ ਧੀਆਂ ਦਾ ਰਖਵਾਲਾ ਸੀ, ਉਹ ਬੜੀ ਇੱਜ਼ਤ ਕਰਦਾ ਸੀ ਔਰਤ ਜਾਤੀ ਦਾ, ਔਰ ਉਹਨੇ ਅਮੀਰ ਘਰਾਣਿਆਂ ਨੂੰ ਲੁੱਟ ਕੇ ਗਰੀਬ ਧੀਆਂ ਦੇ ਵਿਆਹ ਕੀਤੇ। ਸੋ ਇਸ ਸੰਬੰਧ ਦੇ ਵਿੱਚ ਜਿਹੜੀ ਆ ਉਹ ਲੋਹੜੀ ਮਨਾਈ ਜਾਂਦੀ ਹੈ। ਗੁਰਮਤਿ ਦੇ ਵਿੱਚ ਇਹਦਾ ਕੋਈ ਥਾਂ ਨਹੀਂ ਹੈ। ਸਿੱਖ ਇਤਿਹਾਸ ਦੇ ਨਾਲ ਇਹਦਾ ਕੋਈ ਸੰਬੰਧ ਨਹੀਂ ਹੈ। ਅਖੀਰ ਤੇ ਮੈਂ ਇੱਕ ਬੇਨਤੀ ਕਰ ਦਿਆਂ, ਮੈਂ ਬੜਾ ਹੈਰਾਨ ਹੁੰਨਾ ਜਦੋਂ ਸਾਡੇ ਘਰ ਪੁੱਤਰ ਪੈਦਾ ਹੁੰਦਾ ਨਾ, ਅਸੀਂ ਕਹਿੰਦੇ ਸਾਡੇ ਨਾ ਭਾਈ ਸਾਹਿਬ ਜੀ ਬੇਟੇ ਦੀ ਨਾ ਪਹਿਲੀ ਲੋਹੜੀ, ਪਹਿਲੀ ਲੋਹੜੀ। ਮੈਨੂੰ ਦੁੱਖ ਪਤਾ ਕਿਉਂ ਹੁੰਦਾ ਹੈ? ਤੂੰ ਕਦੇ ਇਹ ਨਹੀਂ ਕਹਿੰਦਾ ਕਿ ਭਾਈ ਸਾਹਿਬ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪ੍ਰਕਾਸ਼ ਪੁਰਬ ਹੈ, ਮੇਰੇ ਪੋਤਰੇ ਦਾ ਪਹਿਲਾ ਪ੍ਰਕਾਸ਼ ਪੁਰਬ ਹੈ। ਕਦੇ ਆਖਿਆ ਕਿਸੇ ਨੇ? ਅੱਜ ਪੂਰਾ ਜ਼ੋਰ ਲੱਗਾ ਹੋਇਆ, ਲੋਹੜੀ, ਲੋਹੜੀ, ਲੋਹੜੀ।
ਫਿਰ ਕੀ ਕਰਨਾ? ਅੱਗ ਬਾਲ ਕੇ ਅਗਨੀ ਨੂੰ ਅੱਜ ਮੱਥਾ ਟੇਕਣਾ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕਦੇ ਹੋ। ਹੁਣ ਇਹ ਵੀ ਤੁਸੀਂ ਨਿਰਧਾਰਤ ਕਰ ਲੈਣਾ, ਮੱਥਾ ਕਿਹਨੂੰ ਟੇਕਣਾ ਹੈ। ਇਹ ਅੱਗ ਬਾਲੀ ਹੋਈ ਬ੍ਰਾਹਮਣ ਦੀ ਹੈ, ਅਸੀਂ ਅਗਨੀ ਦੇ ਪੁਜਾਰੀ ਨਹੀਂ। ਮੱਥਾ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਟੇਕਣਾ ਹੈ। ਜੇ ਤੁਸੀਂ ਅਗਨੀ ਨੂੰ ਮੱਥਾ ਟੇਕਣਾ ਹੈ, ਫਿਰ ਮਹਾਰਾਜ ਨੂੰ ਮੱਥਾ ਟੇਕਣ ਦੀ ਕੀ ਲੋੜ ਹੈ? ਅਸੀਂ ਅਗਨੀ ਦੇ ਪੁਜਾਰੀ ਨਹੀਂ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪੁਜਾਰੀ ਹਾਂ। ਤੇ ਰਾਤ ਨੂੰ ਜੋ ਕੁਝ ਹੋਣਾ ਉਹ ਸਾਨੂੰ ਸਾਰਿਆਂ ਨੂੰ ਪਤਾ, ਮੈਨੂੰ ਦੱਸਣ ਦੀ ਲੋੜ ਨਹੀਂ। ਪਰ ਮੈਂ ਇੱਕ ਬੇਨਤੀ ਕਰਦੇ ਹਾਂ, ਜਿੱਥੇ ਬੜੇ ਚਾਵਾਂ ਦੇ ਨਾਲ ਕਹਿਣਾ ਹੈ ਕਿ ਮੈਂ ਜੀ ਆਪਣਾ ਪੁੱਤਰ ਵਿਆਹਿਆ ਹੈ ਤੇ ਮੇਰੀ ਨੂੰਹ ਰਾਣੀ ਦੀ ਪਹਿਲੀ ਲੋਹੜੀ ਹੈ, ਤੈਨੂੰ ਉਦੋਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪ੍ਰਕਾਸ਼ ਪੁਰਬ ਕਿਉਂ ਨਹੀਂ ਯਾਦ ਆਉਂਦਾ? ਇਹਦਾ ਮਤਲਬ ਲੋਹੜੀ ਦਾ ਤਿਉਹਾਰ ਗੁਰੂਆਂ ਤੋਂ ਉੱਪਰ ਚਲਾ ਗਿਆ। ਕਦੇ ਕਿਸੇ ਨੇ ਇਹ ਗੱਲ ਨਹੀਂ ਆਖੀ ਕਿ ਜੀ ਭਾਈ ਸਾਹਿਬ ਜੀ ਅਰਦਾਸ ਕਰੋ, ਮੈਂ ਆਪਣਾ ਸੁੱਖ ਦੇ ਨਾਲ ਪੁੱਤਰ ਵਿਆਹਿਆ, ਨੂੰਹ ਰਾਣੀ ਨੂੰ ਲੈ ਕੇ ਆਇਆ, ਮੇਰੇ ਪੁੱਤਰ ਦਾ ਔਰ ਮੇਰੀ ਨੂੰਹ ਰਾਣੀ ਦਾ ਪਹਿਲਾ ਪ੍ਰਕਾਸ਼ ਪੁਰਬ ਜਿਹੜਾ ਹੈ ਨਾ ਉਹ ਮਨਾ ਰਹੇ ਆ, ਜਾਂ ਮੇਰੇ ਘਰ ਪੋਤਰਾ ਹੋਇਆ ਜਾਂ ਮੇਰੇ ਘਰ ਦੋਹਤਰਾ ਹੋਇਆ ਤੇ ਮੇਰੇ ਇਹਨਾਂ ਬੱਚਿਆਂ ਦਾ ਪਹਿਲਾ ਪ੍ਰਕਾਸ਼ ਪੁਰਬ, ਕਿਉਂਕਿ ਉਹਨਾਂ ਦਾ ਤੇ ਪਹਿਲਾ ਹੀ ਹੈ ਨਾ। ਅਸੀਂ ਉਸ ਵੇਲੇ ਗੁਰੂ ਨੂੰ ਭੁੱਲ ਜਾਂਦੇ ਹਾਂ ਤੇ ਲੋਹੜੀ ਨੂੰ ਅਸੀਂ ਬਹੁਤ ਉੱਪਰ ਰੱਖਿਆ। ਗੁਰੂ ਕਿਰਪਾ ਕਰੇ, ਰਹਿਮਤ ਕਰੇ। ਗੁਰਮਤਿ ਆਏ ਦੇ ਨਾਲ ਕੋਈ ਸੰਬੰਧ ਨਹੀਂ, ਕੋਈ ਦੂਰ ਦੂਰ ਤੱਕ ਕੋਈ ਲੈਣਾ ਦੇਣਾ ਨਹੀਂ। ਦੁੱਲਾ ਭੱਟੀ ਇੱਕ ਚੰਗਾ ਇਨਸਾਨ ਸੀ, ਜਿਹਨੇ ਚੰਗੇ ਕਰਮ ਕੀਤੇ, ਉਹਨੂੰ ਲੋਕ ਗੀਤਾਂ ਦੇ ਵਿੱਚ ਯਾਦ ਕੀਤਾ ਜਾਂਦਾ ਹੈ। ਸੋ ਉਸ ਸੰਬੰਧ ਦੇ ਵਿੱਚ ਲੋਹੜੀ ਮਨਾਈ ਜਾਂਦੀ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲ ਗਲਤੀਆਂ ਦੀ ਮੁਆਫੀ, ਦਿਲ ਦੀ ਗਹਿਰਾਈ ਚੋਂ ਅਸੀਸ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗੁਰੂ ਰੂਪ ਸਾਧ ਸੰਗਤ ਜੀ, ਬੇਨਤੀ ਹੈ, ਚਾਹ ਦਾ ਲੰਗਰ ਤਿਆਰ ਹੈ, ਸਭਨਾਂ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ 21, 20, 50 ਜੋ ਵੀ ਹੋ ਗਿਆ। ਲੋਕਾਂ ਨੂੰ ਪਤਾ ਲੱਗੀ ਮੈਂ ਆਪਣਾ ਜਲਦੀ ਚੁਰਾਇਆ ਥੋੜਾ ਚੁਰਾਇਆ ਮੈਂ ਦਿਆਂਗੇ ਉਨਕਾ ਵੀ ਇੱਥੇ ਆਦਾ ਦਿਆਂਗੇ ਕਟਵਾ ਪੱਟੀ ਸਾਡੇ ਨਾਲ ਜਿਹੜਾ।